چار سال دیا پراپتیاں کی کیونکہ زیادہ پرانا تحاس نہیں ہے آم آدمی پارٹی کا اتہس جہا بڑا چھوٹا گا پر آم آدمی پارٹی دیا پراپتیاں دیش بھر پر اندر لامسال لیں گیاں ਆਮ ਆਦਮੀ ਪਾਰਟੀ ਦਾ ਆਗਾਜ਼ ਦਿੱਲੀ ਤੋਂ ਹੁੰਦਾਗਾ ਪੰਜਾਬ ਗੁਆਹਗੁਰਾਤ ਜਮੂ ਕਸ਼ਮੀਰ ਇਹਨਾਂ ਸੂਬਿਆਂ ਦੇ ਅੰਦਰ ਆਮ ਆਦਮੀ ਪਾਰਟੀ ਦੇ ਚੁੜੇ ਹੋਏ ਰਹਾਂਦੇ ਅੱਜ ਉਹਨਾਂ ਵਿਧਾਨ ਸਭਾਵਾਂ ਦੇ ਅੰਦਰ ਆ ਕੇ ਸਤਿ ਸ਼੍ਰੀ ਅਕਾਲਵਾ ਰਹੇ ਕੱਲ੍ਹ ਇਹ ਨਹੀਂ ਕਿ ਦਿੱਲੀ ਸਰਕਾਰ ਬਣੀ ਤਾਂ ਵੀ ਦਿੱਲੀ ਤੇਰਾ ਸਰਕਾਰ ਬਣਦੀ ਸੀ اور چولہ نے اندر سردار پکوان سے مانگی نے پنجاب دے اندر بھوٹا لایا چار ممبر پارلیمنٹ کسی آم آمی پارٹی دی چوریج پائے پہلی بار اور پہلی باری پنجاب بدان سبا نے دو یا الیکشن ہوئی پنجاب بدان دی پہلی الیکشن لڑ گئی یا آم پارٹی نے ایک میل پتھر جڑا وہ گڑیا کہ پہلی باری ਵ੍ਰੋਧੀ ਧਿਰ ਦੀ ਪੁਕਾਰ ਮੌਜੂਦ ਜਨਗਾਰੀ ਤੁਸੀਂ ਸਾਰਿਆਂ ਦੇ ਪੰਜਾਬ ਦੇ ਜਨਾਬਾ ਦੀ ਪਾਰਟੀ ਦੀ ਲਈ ਇਹ ਇਤਿਹਾਸਕ ਕਦਮ ਲੇਗੇ ਇਹਨਾਂ ਬਾਰੇ ਜਾਣੂ ਹੋਣਾ ਬਹੁਤ ਜ਼ਰੂਰੀ ਆ ਕਿਉਂਕਿ ਪੰਜਾਬ ਜਿੱਨਾ ਪਾਰਟੀ ਨੇ ਰਾਜ ਕੀਤਾ ਕੋਈ 100 ਸਾਲ ਪੁਰਾਣੀ ਕੋਈ 135 ਸਾਲ ਪੁਰਾਣੀ ਪਰ ਸਾਡੀ ਪਾਰਟੀ ਦੇ ਕਦਮ ਜਿਵੇਂ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰਾਂ 2017 ਤੱਕ ਪਹੁੰਚ ਦੇਗੀ ਪਹਿਲੀ ਵਾਰ ਮੈਂ ਵੀ ਬ੍ਰੈਕ ਲਿਆ ਗਿਆ 2017 ਔਰ 2018 ਦੇ ਵਿੱਚ ਹੀ ਮੈਨੂੰ ਪੰਜਾਬ ਵਿਧਾਨ ਸਭਾ ਦਾ ਸੀਨੀਅਰ ਆਪੋਜੀਸ਼ਨ ਦੇ ਤਾ ਵਿਰੋਧੀ ਤੇ ਸਰਦਾਰ ਕਬਨ ਸਿੰਘ ਮਾਜੀ ਨੇ ਬਣਾਇਆ ਸਾਡੇ ਡੈਕਸ਼ਨ ਕਰਮਿੰਦਰ ਅਰਵਿੰਦ ਕੇਜਰੀਵਾਦ ਜੀ ਨੇ ਬਣਾਇਆ ਔਰ ਉਸ ਤੋਂ ਬਾਅਦ ਟੀਮ ਬਣਾ ਕੇ ਲਗਾਤਾਰ ਪੰਜਾਬ ਦੇ ਅੰਦਰ ਅਸੀਂ ਮੁੱਦਿਆਂ ਤੇ ਗੱਲ ਕੀਤੀ ਜਿਹੜਿਆ ਦਾ ਇਹ ਗੈਰੀ ਬਰੇਂਡੀ ਸਾਡੇ ਸੰਗਠਨ ਦੇ ਅੰਦਰ ਇੰਨਾ ਇਹ ਕੋਪਰ ਕਰਵਾਈ ਅਸੀਂ ਆਪਣੇ ਆਪਣੇ ਰਾਈਕਲਮ ਪਰ ਤੁਸੀਂ ਸਾਰਿਆਂ ਨੇ ਆ ਸਾਡੀ ਜਿੰਨੇ ਵੀ ਟੀਮ ਬੈਠੀ ਆ ਤੇ ਸਾਰਿਆਂ ਨੇ ਇਸ ਵਾਈਕਟ ਪੰਜਾਬ ਦੇ ਅੰਦਰ ਹਰ ਇੱਕ ਵਿਅਕਤੀ ਨੂੰ ਕਾਂਗਰਸ ਦੇ ਕਰਤਾਰ ਬਾਰੇ ਆ ਕਨਿਟਰ ਬੀਜੇਪੀ ਦੇ ਕਰਤਾਰ ਬਾਰੇ ਪੰਜਾਬ ਦੇ ਬੱਚੇ-ਬੱਚੇ ਨੂੰ ਜਾਣੋ ਕਰਵਾਇਆ ਕਿ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਦੀ ਜੋ ਸ਼ਿਕਤੀ ਹੋ ਰਹੀ ਆ ਇਸ ਤਰ੍ਹਾਂ ਪੰਜਾਬ ਦੇ ਨੌਜਵਾਨੀ ਨੂੰ ਨਸ਼ਿਆਂ ਵੱਲ ੱੱਕਿਆ ਜਾ ਰਿਹਾਗਾ ਜਿਸ ਤਰ੍ਹਾਂ ਲੋਕ ਦਰਦੇ ਮਾਰੇ ਸਾਂਹ ਦੇ ਬਾਰੇ ਕਿ ਸਾਡਾ ਇੱਕ ਧੀ ਆ ਇੱਕੋ ਇੱਕ ਪੁੱਤ ਆ ਉਹ ਕਿਤੇ ਨਸ਼ੇ ਦਾ ਸ਼ਿਕਾਰ ਨਾ ਹੋ ਜਾਵੇ ਉਹਨੂੰ ਬਾਹਰ ਦੇਸ਼ਾਂ ਮੈਨੂੰ ਭੇਜਿਆ ਲੱਗੂ ਇਹ ਮਾਹੌਲ ਜਿਵੇਂ ਗੱਲ ਕਰਾਂ 2002 ਤੋਂ ਬਾਅਦ ਲੈ ਕੇ 2022 ਤੱਕ ਇਹ ਮਾਹੌਲ ਪੰਜਾਬ ਦੇ ਅੰਦਰ ਰਹਾ 20 ਸਾਲ ਬ੍ਰੇਨ ਡレイン ਹੁੰਦਾ ਰਹਾ ਨੌਜਵਾਨ ਪੰਜਾਬ ਛੱਡ ਕੇ ਬਾਹਰ ਦੇ ਸੁਧਿਆਨ ਜਾਂਦੇ ਰਹੇ ਅਤੇ ਪੰਜਾਬ ਖਾਲੀ ਹੁੰਦਾ ਰਿਹਾ ਬਜ਼ੁਰਗ ਬੈਠੇ ਨੇ ਸਾਡੇ ਬਹੁਤ ਸਾਰੇ ਦੱਸਦੇ ਕਿ 2002 ਤੋਂ ਪਹਿਲਾਂ ਕਦੇ ਚਿੱਕੇ ਦਾ ਨਾਮ ਸੁਣਿਆ ਹੋਵੇ ਨਾ ਕਿਦ ਹੈਰਨ ਤਕੀਨ ਸਮੈਟ ਦਾ ਨਾਮ ਸੁਣਿਆ ਹੋਵੇ ਪੰਜਾਬ ਦੇ ਮინისტრਾਂ ਨੇ ਖਰਾਬ ਪਲਾ ਦੇ ਕਿ ਪੰਜਾਬ ਨੂੰ ਮਸ਼ਹੂਰ ਦੀ ਧਰਤੀ ਜਿਹੜੀ ਸੰਤ ਮਹਾਪੁਰਖਾਂ ਦੀ ਧਰਤੀ ਸੀ ਜਿਹੜੀ ਸੂਰਬੀਰ ਯੋਧਿਆਂ ਦੀ ਧਰਤੀ ਸੀ ਜਿਨੇ ਦੇਸ਼ ਨੂੰ ਯਾਦ ਕਰਵਾਉਣ ਲਈ ਕੁਰਬਾਨੀਆਂ ਦਿੱਤੀਆਂ ਸਭ ਤੋਂ ਵੱਡੀਆਂ ਕੁਰਬਾਨੀਆਂ ਜੋ ਦੇਸ਼ ਨੇ ਯਾਦ ਹੋਇਆ ਤਾਂ ਤੁਹਾਡੇ ਹਿੱਸੇ ਆਜਾਣੇ ਚੀਆਂ ਜਿਵੇਂ ਇਤਿਹਾਸਕ ਪੰਨੇ ਫਰੋਦਦੇ ਆ ਤੁਹਾਡੇ ਬਜ਼ੁਰਗਾਂ ਨੇ ਆਪਣੇ ਬਜ਼ੁਰਗਾਂ ਨੇ ਦੇਸ਼ ਨੂੰ ਯਾਦ ਕਰਾਉਣ ਲਈ ਤੈਨੂੰ ਬਟਾ ਯੋਗਦਾਨ ਦਿੱਤਾ ਛੀ ਦੇ ਆਦਮ ਭਗਤ ਸਿੰਘ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ ਰਾਜਗੁਰੂ ਚਕਦੇਵ ਛੀ ਉਦਮ ਸਿੰਘ ਇਹ ਸਾਰੇ ਲੋਕਾਂ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਪਰ ਲੇਕਿਨ ਉਸੇ ਧਰਤੀ ਨੂੰ ਨਸ਼ਿਆਂ ਵੱਲ ਧੱਕ ਦਿੱਤਾ ਗਿਆ ਅਰ 2022 ਜਦੋਂ ਸਰਕਾਰ ਭਗਵੰਦ ਸਿੰਘ ਮਾਣ ਦੀ ਰੋਕਾ ਦਿੱਤਾ ਜਦੋਂ ਸਾਡੇ ਡੈਕਸ਼ਨ ਕਮੇਨਰ ਅਰਵਿੰਦ ਕੇਜਰੀਵਾਦੀ ਨੇ ਹੌਕਾ ਦਿੱਤਾ ਤਾਂ ਤੁਸੀਂ ਨੇ ਇੱਕ ਆਵਾਜ਼ ਦੇ ਅੰਦਰ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਨਾ ਕੈਂਡੀਡੇਟ ਦੇਖਿਆ ਨਾ ਇਹ ਦੇਖਿਆ ਕੌਣ ਖੜਾ ਸਾਹਮਣੇ ਤੁਸੀਂ ਝੁੱਟ ਹੋ ਕੇ ਇੱਕ ਮੁਟਕੋ ਕੇ ਆਮ ਆਦਮੀ ਪਾਰਟੀ ਦੇ ਅੰਦਰ ਵੱਡਾ ਫੜਵਾ ਦਿੱਤਾ ਮੇਰੇ ਯਾਦ ਆ ਜਦੋਂ ਪੰਜਾਬ ਦੀ ਪਹਿਲੀ ਕੈਂਡੀਡੇਟ ਹੋ ਰਹੀ ਸੀ ਕਿਉਂਕਿ ਮੈਂ ਪਹਿਲੇ ਕੈਬਨਟ ਦੇ ਅੰਦਰ ਸਰਦਾਰ ਭਗਵਾਨ ਸਿੰਘ ਬਾਦ ਜੀ ਨਾਲ ਬੈਠਾ ਜਦ ਅਜੰਡਾ ਪੇਸ਼ ਹੋਇਆ ਤਾਂ ਜਿੱਦਗੀ ਪਹਿਲੀ ਆਇਟਮ ਇਹ ਸੀ ਕਿ 30 ਹਜ਼ਾਰ ਨੌਕਰੀਆਂ ਸਰਕਾਰੀ ਨੌਕਰੀਆਂ ਲੈ ਲਏ ਨੇ ਉਹ ਪੰਜਾਬ ਦੇ ਲੋਕਾਂ ਦੀ ਕਟੜੀ ਕਰਨ ਮੈਂ ਖਜ਼ਾਨਾ ਮੰਤਰੀ ਸੀ ਮੈਂ ਹੌਲੀ ਜੇ ਸੀਐਮ ਸਾਹਿਬ ਨੂੰ ਪੁੱਛਣ ਲੱਗਿਆ ਸੀਐਮ ਸਾਹਿਬ ਪਹਿਲੀ ਵਾਰੀ ਕੀ ਇਹ ਕੰਮ ਕਰਦੇ ਹੋ ਹੌਲੀ ਹੌਲੀ ਕੱਟਣਾ ਕਿ ਬਦਲ ਬਹੁਤ ਜ਼ਿਆਦਾ ਬਦਲ ਕਰ ਕਿਉਂਕਿ ਸਰਕਾਰ ਦੇਣੀ ਆ ਆ ਕੇ ਲੈਣੀ سی ایم کہنے نہیں اپا تیہ یا تو شروعات کر دیا انہوں نے دکھا دی گھنٹی لے کے جانا گا تو اسے سمیں سارے نے اسی فیصلہ کیتا کہ پہلا استحاد جڑا نوکریہ میں جاری ہوگا اور تیہ ہزار کا ہوگا پہلا استحاد تیہ ہزار جاری ہویا اور جیدے نار پنجاب جو جی نوچ پر ہوتے کنیاں دوبارہ بشواس بہار ہویا کہ ہاں پنجاب سے رہ سکتے ہیں ਆਪ ਸਾਨੂੰ ਪੱਜਾ ਪ੍ਰੋਫੈਸਰ ਦਿਲ ਸਕਦੀ ਆ ਆਪ ਮਜਾ ਤਰੱਕੀ ਕਰ ਸਕਦਾ ਕਰ ਤੁਹਾਨੂੰ ਕੋ ਆਪਣਾ ਬਦਾ ਬਦਾ 30000 ਸਰਕਾਰੀ ਨੌਕਰੀਆਂ ਅਸੀਂ ਪਿਛੇ ਸਾਡੇ 3 ਸਾਲਾਂ ਦੇ ਚੁੱਕਿਆ ਅਜੇ ਬਹੁਤ ਸਾਰੇ ਰਿਜ਼ਲਟ ਜਿਹੜੇ ਆਉਣੇ ਬਾਕੀ ਨੇ ਤੁਹਾਡੇ ਬਹੁਤ ਸਾਰੇ ਬੱਚੇ ਜਿਹੜੇ ਦੇਗੇ ਈਸੀਐਸ ਦਾ ਗ੍ਰਾਮ ਦਿੱਤਾ ਹੋਣਾ ਜਾਂ ਜਾਂ ਮੈਨ ਇੰਸਪੈਕਟਰ ਦਾ ਇਮਤਿਆਜ਼ ਦਿੱਤਾ ਹੋਣਾ ਕਈ ਪੰਜਾਬ ਪੁਸਤੇ ਤਿਆਰੀ ਕਰ ਰਹੇ ਹੋਣ ਇਹ ਬਾਸਲਾ ਕਰਨ ਦੀ تیاری ਕਰ ਰਹੇ ਹਾਂ ਕਿ ਬਹੁਤ ਸਾਰੇ ਸਾਡੀਆਂ ਐਡਵਰਟਾਈਜ਼ਮੈਂਟ ਕੀਤੀਆਂ ਹੋਣ ਦੇ ਨੇ